ਤੇ ਮੈਂ ਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ 8:00-8:00 ਦਾ ਟਾਈਮ ਸੀਗਾ ਤੇ ਐਨੇ ਅੰਦੇ ਭਰਾ ਨੇ ਮਿਲਣਾ ਰਸਤੇ 'ਚ ਬਹੁਤ ਗੰਦੀ ਬਤਮੀ ਸੀ ਕੀਤੀ ਹੈ ਹੁਣ ਵੀ ਇਸ ਟਾਈਮ ਅਸੀਂ ਰਾਤ ਦੇ ਹਸਪੀਟਲ ਨਾਲ ਜਾਂਦੇ ਨੇ ਵੀਡੀਓ ਪਾਈ ਹੈ ਵਾਈਫ ਮੇਰੀ ਨੂੰ 9ਵਾਂ ਮੰਥ ਲੱਗਿਆ ਹੋਇਆ ਠੀਕ ਆ ਭਰਾ ਮੇਰਾ ਘਰੇ ਹੈ ਨਹੀਂਗਾ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂਗੀ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਬਾੜ ਲਈ ਸੀ ਤੇ ਰਾਤੀ ਉਤੋਂ ਗੱਡੀ ਦੀਆਂ ਲਾਈਟਾਂ ਵੀ ਸ਼ੀਸ਼ੇ ਵੀ ਲੋਕ ਲਗਾਤੇ ਤੇ ਐਨੇ ਮੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਤੂੰ ਯਾਰ ਇੰਨਾ ਘਟਿਆ ਬੰਦਾ ਇੰਨਾ ਘਟਿਆ ਬੰਦਾ ਤੂੰ ਸਾਡੇ ਘਰ ਤੱਕ ਗਿਰਿਆ ਆਇਆ ਵਾ ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ ਰੇਪ ਹੀ ਸਮਝ ਲੋ ਯਾ ਤਾਂ ਰੇਪ ਹੀ ਹੋ ਗਿਆ ਕਿਸਮ ਦਾ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਐਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਾ ਰਹੀ ਉਹ ਵੀਡੀਓ ਦੀ ਗੱਲ ਹੈ ਹਰੇਕ ਆਦਮੀ ਜਨਾਨੀ ਦੇ ਵਿੱਚ ਕੁਛ ਨਾ ਕੁਛ ਗੱਲਬਾਤ ਹੁੰਦੀ ਹੈ 9 ਸਾਲ ਤੋਂ ਮੈਂ ਵਿਆਹਿਆ ਹੋਇਆ ਤਿੰਨ ਚਾਰ ਵਾਰ ਸਾਡੇ ਵਿੱਚ ਆਪਸ ਗੱਲਬਾਤ ਹੋਈ ਹੈ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ 'ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ ਇਹਨੇ ਕਹੀ ਗਈ ਵੀ ਹਨੀ ਦੀ ਬਾਹਰ ਕਿਸੇ ਨਾਲ ਗੱਲਬਾਤਾਂ ਤੇ ਹਨੀ ਦੀਆਂ ਮੇਰੇ ਕੋਲ ਵੀਡੀਓਜ਼ ਨੇ ਹੋਟਲ ਦੀਆਂ ਪਤਾ ਨਹੀਂ ਕਿੱਥੇ ਕਿੱਥੇ ਦੀਆਂ ਮੇਰੀਆਂ ਵੀਡੀਓਜ਼ ਨੇ ਇਹ ਸੋਸ਼ਲ ਮੀਡੀਆ ਤੇ ਮਸ਼ਹੂਰ ਹਣੀ ਸੇਠੀ ਦੀ ਗੱਲ ਕੀਤੀ ਜਾਵੇ ਤਾਂ ਹਣੀ ਸੇਠੀ ਨੇ ਹੁਣ ਇੱਕ ਵੀਡੀਓ ਪਾ ਕੇ ਕਈ ਖੁਲਾਸੇ ਕੀਤੇ ਦੂਜੇ ਪਾਸੇ ਆਪਣੀ ਪਤਨੀ ਨਾਲ ਹੋ ਰਹੇ ਵਿਵਾਦ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ ਪਰ ਜੇਕਰ ਹਣੀ ਸੇਠੀ ਦੀ ਪਤਨੀ ਦੀ ਗੱਲ ਕੀਤੀ ਜਾਵੇ ਤਾਂ ਉਸ ਨੇ ਵੀ ਜਿਹੜਾ ਕਿ ਹਣੀ ਸੇਠੀ ਨੂੰ ਲੈ ਕੇ ਕਈ ਖੁਲਾਸੇ ਕੀਤੇ ਸੀ ਜਿਸ ਦੇ ਵਿੱਚ ਉਸ ਦੇ ਭਰਾ ਦਾ ਨਾਮ ਵੀ ਲਿਆ ਗਿਆ ਸੀ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਭਰਾ ਨੇ ਉਸ ਨਾਲ ਕਿਹੜੀ ਹਰਕਤ ਕੀਤੀ ਆ ਤੇ ਹਰਕਤ ਕਰਨ ਤੋਂ ਬਾਅਦ ਜਦੋਂ ਉਸ ਨੇ ਆਪਣੇ ਪਤੀ ਹਣੀ ਸੇਠ ਨੂੰ ਦੱਸੀ ਤਾਂ ਉਸ ਨੇ ਉਸ ਦੇ ਉੱਤੇ ਕੁਝ ਵੀ ਨਹੀਂ ਬੋਲਿਆ ਸੀ ਜਿਸ ਦੇ ਚਾਲ ਦੇ ਦੇਖਿਆ ਜਾ ਰਿਹਾ ਕਿ ਹਣੀ ਸੇਠੀ ਦਾ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਤਾਂ ਹੁਣ ਹਣੀ ਸੇਠੀ ਦੇ ਬੋਲੋ ਵੀਡੀਓ ਦੇ ਵਿੱਚ ਆਪਣੀ ਪਤਨੀ ਤੋਂ ਇਲਾਵਾ ਹੋਰ ਕਿਸ ਨੂੰ ਲੈ ਕੇ ਖੂਬ ਬੋਲਿਆ ਗਿਆ ਅਤੇ ਕਿਹੜੇ-ਕਿਹੜੇ ਖੁਲਾਸੇ ਕੀਤੇ ਨੇ ਆਓ ਸੁਣਦੇ ਹਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਹਣੀ ਸੇਠੀ ਦੀ ਵਾਈਫ ਇੱਕਮ ਸੇਠੀ ਜੋ ਸੋਸ਼ਲ ਮੀਡੀਆ ਤੇ ਹਨੀ ਸੇਠੀ ਜਿਹੜਾ ਜਿਆਦਾ ਛਾਇਆ ਹੋਇਆ ਹੈ ਮਾਝੂ ਗੱਲ ਕਰਨੀ ਸੀ ਸਾਰਿਆਂ ਨਾਲ ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ੌਪ ਤੇ ਸੀਗੀ ਤੇ ਹਨੀ ਲੁਧਿਆਣੇ ਸੀ ਤੇ ਮੈਂ ਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ 8:00 8:00 ਦਾ ਟਾਈਮ ਸੀਗਾ ਤੇ ਐਨੇ ਅੰਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀ ਸੀ ਕੀਤੀ ਹੈ ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਕੈਸ਼ ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਐਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ ਤੇ ਰਾਤੀ ਉਤੋਂ ਗੱਡੀ ਦੀਆਂ ਲਾਈਟਾਂ ਵੀ ਸ਼ੀਸ਼ੇ ਵੀ ਲੋਕ ਲਗਾਤੇ ਤੇ ਐਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਐ ਦਾ ਰੇਪ ਹੀ ਸਮਝ ਲਓ ਜਾਂ ਤਾਂ ਰੇਪ ਹੀ ਹੋ ਗਿਆ ਕਿਸਮ ਦਾ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਐਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਦਾ ਵੀ ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹੰਨੀ ਨੂੰ ਵੀ ਦੱਸੀਏ ਗੱਲ ਮੈਂ ਹੰਨੀ ਨੂੰ ਉੱਥੇ ਬੁਲਾ ਲਿਆ ਸੀ ਇਹ ਗੱਲ ਉਦੋਂ ਦੀ ਹੈ ਜਦੋਂ ਲਵ ਪੰਜਾਬ ਹੰਨੀ ਦੀ ਇੰਟਰਵਿਊ ਸੀਗੀ ਤੇ ਮੈਂ ਹੰਨੀ ਨੂੰ ਫੇਰ ਉੱਥੇ ਹੈ ਕੇਐਫਸੀ ਰੁਕਿਆ ਹੈਰੀ ਸੇਠੀ ਜਿਹੜਾ ਹੰਨੀ ਸੇਠੀ ਦਾ ਛੋਟਾ ਭਰਾ ਹੈ ਤੇ ਮੈਂ ਹੰਨੀ ਨੂੰ ਪਿੱਛੋਂ ਫੋਨ ਚੱਕ ਕੇ ਹੰਨੀ ਨੂੰ ਫਟਾਫਟ ਕਾਲ ਕੀਤੀ ਤੁਸੀਂ ਕਿੱਥੇ ਹੋ ਕਹਿੰਦਾ ਹੀ ਮੈਂ ਲਵ ਪੰਜਾਬ ਆ ਤੂੰ ਕਿੱਥੇ ਹੈ ਤੂੰ ਘਬराई ਹੋਈ ਹੈ ਕੀ ਹੋ ਗਿਆ ਮੈਂ ਕਿਹਾ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ ਹੰਨੀ ਸੇਠੀ ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਦਾ ਘਰ ਉਹਨ ਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ ਹੈ ਉਹਨੇ ਘਰੇ ਭੇਜਦਾ ਤੇ ਉਸ ਤੋਂ ਬਾਅਦ ਹੰਨੀ 세ਠੀ ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ 세ਠੀ ਅੰਦਰ KFC ਗਿਆ ਸੀ ਹੰਨੀ ਨੂੰ ਮੈਂ ਸਾਰੀ ਗੱਲ ਦੱਸੀ ਉਹ ਕਹਿੰਦੇ ਸੀ ਮੈਂ ਇੱਦਾਂ ਜਲੂਸ ਕੱਢਣਾ ਮੈਂ ਉਸ ਵੇਲੇ ਤਾਂ ਵੀ ਰੁਕ ਗਿਆ ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ ਘਰ ਜਾ ਕੇ ਆਪਾਂ ਗੱਲ ਕਰਦੇ ਹਾਂ ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਇਹਨਾਂ ਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਦੋ ਅਗਲੇ ਦਿਨ ਇਹਨਾਂ ਦੀ ਮੰਮੀ ਵੀ ਨਹੀਂ ਮੰਨੀ ਇਸ ਤੋਂ ਪਹਿਲਾਂ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ 세ਠੀ ਉਹ ਉਹਨਾਂ ਦਾ ਫਰੈਂਡ ਚੀਨੂ ਹੈ ਕੀ ਨੂੰ ਮੁਕਤਸਰ ਕੁਰਤੇ ਪਜਾਮੇ ਉਹਦੀ ਟੈਲ ਵੀ ਦੁਕਾਨ ਹੈ ਤੇ ਦਰਾਹੇ ਵੀ ਦੁਕਾਨ ਹੈ ਉਹਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ ਗੋਪੀ ਨੂੰ ਸਭ ਪਤਾ ਹੈ ਇਹਦਾ ਹੰਨੀ ਦਾ ਫਰੈਂਡ ਹੈ ਗੋਪੀ ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ ਇਹ ਕੰਮ ਹੁੰਦੇ ਪਏ ਸਾਡੇ ਘਰ ਚ ਤੇ ਹੰਨੀ ਸੇਠੀ ਬਾਕੀ ਸੋਸ਼ਲ ਮੀਡੀਆ ਚ ਬਹੁਤ ਕੁਝ ਸ਼ੋਅ ਕਰ ਰਿਹਾ ਤੇ ਹੰਨੀ ਸੇਠੀ ਨੂੰ ਆਪਣੇ ਘਰ ਦਾ ਬਿਲਕੁਲ ਵੀ ਨਹੀਂ ਹੈਗਾ ਹੁਣ ਵੀ ਇਹ ਥੋੜੇ ਦਿਨ ਪਹਿਲਾਂ ਦੀ ਗੱਲ ਐ ਮੀਨਸ ਮੀਨਾ ਇਹ ਵੀ ਗੱਲ ਨੂੰ ਹੋ ਚੁੱਕਾ ਤੇ ਹੰਨੀ ਨੇ ਮੈਡਮਾਂ ਰੱਖੀਆਂ ਹੋਈਆਂ ਉਹਦੇ ਚੋਂ ਇੱਕ ਮੈਡਮ ਦੀ ਹੰਨੀ ਨਾਲ ਸੈਟਿੰਗ ਸੀਗੀ ਉਹ ਵੀ ਮੈਨੂੰ ਕਿਸੇ ਨੇ ਦੱਸਿਆ ਮੈਨੂੰ ਤਾਂ ਪਤਾ ਚੱਲਿਆ ਤੇ ਇਹ ਗੱਲ ਬਿਲਕੁਲ ਸੱਚ ਨਿਕਲੀ ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਆ ਜਿਹੜੀ ਮਾਫੀ ਮੰਗਦੀ ਪਈ ਐ ਉਹਨੇ ਕਿਹਾ ਵੀ ਆਸ ਤੋਂ ਬਾਅਦ ਮੇੜਾ ਹੰਨੀ ਸੇਠੀ ਨਾਲ ਕੋਈ ਲਿੰਕਪ ਕੋਈ ਕੁਝ ਨਹੀਂ ਹੋਊਗਾ ਐ ਮੈਂ ਆਪਣੀ ਬੇਟੀ ਦੀ ਸੋਂਖਾ ਕੇ ਕਹਿੰਦੀ ਆ ਕਿਉਂਕਿ ਹੰਨੀ ਸੇਠੀ ਨੇ ਸ਼ੁਰੂਆਤ ਕੀਤੀ ਸੀ ਤੇ ਤਾਂ ਹੀ ਹੁਣ ਮੈਂ ਇਸ ਟਾਈਮ ਆਪਣੇ ਪੇਕੇ ਬੈਠੀ ਹੋਈ ਆ ਮੇਰੇ ਮਾਪੇ ਉਹਨੂੰ ਵੀ ਬਹੁਤ ਤੰਗ ਕਰ ਰਿਹਾ ਰਾਤੀ ਵੀ ਮੇਰੀ ਮੰਮੀ ਨੂੰ ਇੰਨੀਆਂ ਗੱਲਾਂ ਗੱਡੀਆਂ ਮੇਰੀ ਮੰਮੀ ਤਾਂ ਕਹੇਗੀ ਵੀ ਤੂੰ ਇੱਥੇ ਆ ਜਾ ਰਾਤੀ ਵੀ ਇੰਨੇ ਬਹੁਤ ਗੰਨੀਆਂ ਗੱਲਾਂ ਗੱਡੀਆਂ ਵੀ ਤੇਰੀ ਬੂੜੀ ਐਵੇਂ ਆ ਤੇਰੀ ਬੂੜੀ ਐਵੇਂ ਤੇ ਇਸ ਕਰਕੇ ਹੁਣ ਮੈਂ ਆਪਣੇ ਪੇਕੇ ਬੈਠੇ ਆ ਮੈਨੂੰ ਸਵੇਰੇ ਕਿਹਾ ਗਿਆ ਆਪਣੇ ਭਰਾ ਨੂੰ ਫੋਨ ਕਰ ਇੱਥੋਂ ਤੁਰਦੀ ਲੱਗ ਮਾਪੇ ਭਰਾ ਨਾਲ ਲੱਤ ਲਿਆ ਹੋਇਆ ਨਾ ਉਹਨਾਂ ਨੂੰ ਕੁਝ ਕਹਿੰਦਾ ਨਾ ਇਹਨੇ ਇਹ ਗੱਲ ਹੀ ਨਹੀਂ ਚੁੱਕੀ ਵੀ ਮੇਰੇ ਭਰਾ ਨੇ ਇੰਨੀ ਵੱਡੀ ਗੱਲ ਮੇਰੀ ਵਾਈਫ ਨਾਲ ਕੀਤੀ ਐ ਇਹ ਮੈਨੂੰ ਗੱਲ ਕਰਾਂ ਐਨੇ ਉਹਨੂੰ ਹੱਥ ਤੱਕ ਥੱਪੜ ਤੱਕ ਦੀ ਲਾਇਆ ਹੁਣ ਮੈਨੂੰ ਨਹੀਂ ਪਤਾ ਕਿਉਂ ਐਨੀਆਂ ਕਰਤੂਤਾ ਇਹਨੂੰ ਉਹਨਾਂ ਨੂੰ ਪਤਾ ਹੈ ਪਤਾ ਨਹੀਂ ਕੀ ਹੈ ਰਲੇ ਹੋਇਆ ਪਲੀਜ਼ ਮੈਂ ਇਹ ਸਾਰਿਆਂ ਨੂੰ ਕਹੂੰਗੀ ਪਲੀਜ਼ ਮੇਰੀ ਹੈਲਪ ਕਰੋ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਜੀ ਅੱਜ ਮੇਰੇ ਇਦਾਂ ਦਾ ਟਾਈਮ ਆਇਆ ਹੋਇਆ ਵੀ ਇੱਕ ਪਹਿਲਾਂ ਵੀ ਮੈਂ ਕਿਹਾ ਵੀ ਇਸ ਨਾਲ ਯਾਰੀ ਕਰਕੇ ਦੋ ਬੰਦੇ ਪਹਿਲਾਂ ਇਹਨੇ ਸੁਸਾਇਡ ਕਰਾ ਗਏ ਕਿੰਨਿਆਂ ਨੂੰ ਡੌਚਰ ਕਰਕੇ ਇਹਨੇ ਪੈਸੇ ਲਏ ਆ ਸਾਰਾ ਕੁਝ ਲਿਆ ਹੁਣ ਸਾਡੇ ਘਰ ਬਲ ਲਾਇਆ ਹੋਇਆ ਠੀਕ ਆ ਹੁਣ ਵੀ ਇਸ ਟਾਈਮ ਅਸੀਂ ਰਾਤ ਦੇ ਹਸਪੀਟਲ ਨਾਲ ਜਾਂਦੇ ਨੇ ਵੀਡੀਓ ਪਾਈ ਆ ਵਾਈਫ ਮੇਰੀ ਨੂੰ 9th ਮੰਥ ਲੱਗਿਆ ਹੋਇਆ ਠੀਕ ਆ ਭਰਾ ਮੇਰਾ ਘਰੇ ਹੈ ਨਹੀਂਗਾ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ ਠੀਕ ਆ ਰਹੀ ਉਹ ਵੀਡੀਓ ਦੀ ਗੱਲ ਹਰੇਕ ਆਦਮੀ ਜਨਾਨੀ ਦੇ ਵਿੱਚ ਕੁਛ ਨਾ ਕੁਛ ਗੱਲਬਾਤ ਹੁੰਦੀ ਆ 9 ਸਾਲ ਤੋਂ ਮੈਂ ਵਿਆਹਿਆ ਹੋਇਆ ਤਿੰਨ ਚਾਰ ਵਾਰ ਸਾਡੇ ਵਿੱਚ ਆਪਸ ਗੱਲਬਾਤ ਹੋਈ ਆ ਔਰ ਕਰਦੇ ਬਹਿੰਦੇ ਸੀ ਗੱਲਬਾਤ ਹੋ ਜਾਂਦੀ ਥੋੜੀ ਵੀ ਭੈਣਾ ਹੋਣਗੀਆਂ ਥੋੜੀ ਵੀ ਵਾਈਫ ਹੋਣਗੀਆਂ ਹਰੇਕ ਦੀ ਆਪਸ ਚ ਬੰਧ ਹੁੰਦੀ ਹੈ ਇਹਨੇ ਉਸ ਚੀਜ਼ ਦਾ ਫਾਇਦਾ ਠਾ ਕੇ ਜਦੋਂ ਦਾ ਹੁਣ 6 7 8 ਮਹੀਨੇ ਤੋਂ ਸਾਡੇ ਨਾਲ ਆਇਆ ਹੋਇਆ ਇਹਦੀ ਰਿਸ਼ਤੇਦਾਰੀ ਚ ਭੈਣ ਲੱਗਦੀ ਹੈ ਮੇਰੀ ਵਾਈਫ ਠੀਕ ਆ ਪ੍ਰਿੰਕਲ ਦੀ ਇਹਨੂੰ ਪਤਾ ਲੱਗਦਾ ਵੀ ਏਕਮ ਲੜਕੇ ਮੇਰੇ ਸਹੁਰੇ ਗਈ ਹੋਈਆਂ ਠੀਕ ਆ ਇਹਨੇ ਉਸ ਤੋਂ ਬਾਅਦ ਕੀ ਕੀਤਾ ਉਹਦੇ ਤੱਕ ਪਹੁੰਚ ਕੀਤੀ ਠੀਕ ਆ ਉਹਨੂੰ ਇਹ ਗੱਲ ਇਹਨੇ ਕਹੀ ਗਈ ਵੀ ਹਣੀ ਦੀ ਬਾਅਰ ਕਿਸੇ ਨਾਲ ਗੱਲਬਾਤ ਆ ਤੇ ਹਨੀ ਦੀਆਂ ਮੇਰੇ ਕੋਲ ਵੀਡੀਓਜ਼ ਨੇ ਹੋਟਲ ਦੀਆਂ ਪਤਾ ਨਹੀਂ ਕਿੱਥੇ-ਕਿੱਥੇ ਦੀਆਂ ਮੇਰੀਆਂ ਵੀਡੀਓਜ਼ ਨੇ ਇਹਦੇ ਕੋਲ ਅ ਪ੍ਰਿੰਕਲ ਕਹਿੰਦਾ ਮੇਰੀ ਵਾਈਫ ਨੂੰ ਵੀ ਇਹ ਮੈਂ ਤੈਨੂੰ ਤਾਂ ਦਊਂਗਾ ਪਹਿਲਾਂ ਤੂੰ ਮੈਨੂੰ ਵੀਡੀਓ ਬਣਾ ਕੇ ਦੇ ਤੇ ਇਹਨੇ ਨੇ ਤੈਨੂੰ ਨਾਲ ਨਹੀਂ ਰੱਖਣਾ ਹੈਗਾ ਵੀ ਇਹ ਇਹਦਾ ਭਰਾ ਤੇ ਇਹਦੀ ਮੰਮੀ ਇਹ ਸਾਰੇ ਰਲ ਕੇ ਡੈਡੀ ਦੇ ਜਾਣ ਤੋਂ ਬਾਅਦ ਤੈਨੂੰ ਘਰੋਂ ਕੱਢਣਾ ਚਾਹੁੰਦੇ ਨੇ ਵਾਈਫ ਛੱਡੋ ਇਹਨੇ ਮੇਰੇ 5 ਸਾਲ ਦੇ ਬੇਟੇ ਤੋਂ ਵੀ ਵੀਡੀਓ ਬਣਵਾ ਲਈ ਜਿਹਦੇ ਕਿ ਗੁਆ ਮੇਰੀ ਸੱਸ ਵੀ ਹੈ ਠੀਕ ਹੈ ਉਸ ਤੋਂ ਬਾਅਦ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜੇ ਮੇਰੀ ਕਿਸੇ ਕੋਲ ਵੀ ਕੋਈ ਵੀ ਏਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਕੋਈ ਕੁਝ ਵੀ ਫੋਟੋ ਵੀਡੀਓ ਪਾ ਦੇਵੇ ਉਹਦੇ ਤੇ ਮੇਰਾ ਕੋਈ ਕਲੇਮ ਨਹੀਂ ਹੋਊ ਕੁਝ ਨਹੀਂ ਹੋਊਗਾ ਪਰ ਤੂੰ ਯਾਰ ਇੰਨਾ ਘਟਿਆ ਬੰਦਾ ਇੰਨਾ ਘਟਿਆ ਬੰਦਾ ਤੂੰ ਸਾਡੇ ਘਰ ਤੱਕ ਗਿਰਿਆ ਆਇਆ ਵਾ ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ ਠੀਕ ਹੈ ਨਾ ਤਾਂ ਮੈਂ ਕਿਸੇ ਦਾ ਰੇਪ ਕੀਤਾ ਠੀਕਾ ਨਾ ਕੁਝ ਹੋਰ ਕੀਤਾ ਜਿਹੜੀ ਜਿਹੜੀ ਤੌਮ ਤਾਂ ਜੋ ਜਿਹਦੇ ਨੇੜੇ ਸੀ ਉਹ ਉਸ ਬਾਰੇ ਬਕਵਾਸ ਉਹਦੇ ਤੋਂ ਕਰਵਾਤੀ ਆ ਇਸ ਆਧਾਰ ਤੇ ਵੀ ਉਹਨਾਂ ਤੁਹਾਨੂੰ ਰੱਖਣਾ ਨਹੀਂ ਹੈਗਾ ਆਪਾਂ ਉਹਦੇ ਤੇ ਸਬੂਤ ਪੇਸ਼ ਕਰਾਂਗੇ ਠੀਕ ਆ ਸਬੂਤ ਜੇ ਕੋਈ ਹੈਗਾ ਕਿਸੇ ਨਾਲ ਵੀ ਮੇਰਾ ਰਹਿਣ ਦਾ ਜਾਂ ਫਿਰਨ ਦਾ ਜਾਂ ਕਿੱਥੇ ਵੀ ਹੋਣ ਦਾ ਉਹ ਤੂੰ ਬੇਚੈ ਜਿਖੋ ਕੇ ਪਾ ਸਕਦਾ ਸਾਰੇ ਦਰਾਹੇ ਨੂੰ ਪੈਲ ਨੂੰ ਲੁਧਿਆਣੇ ਨੂੰ ਪਤਾ ਮੈਂ ਕਿਵੇਂ ਦਾ ਹੈਗਾ ਕਿਵੇਂ ਨਹੀਂ ਪਰ ਅੱਜ ਮੇਰਾ ਬਾਪੂ ਹੈ ਨਹੀਂਗਾ ਠੀਕ ਆ ਮੈਨੂੰ ਪਤਾ ਵੀ ਸਾਡੇ ਤੇ ਕੀ ਮੁਸੀਬਤ ਆਈ ਹੋਈ ਹੈ ਕੀ ਨਹੀਂ ਆਈ ਹੈਗੀ ਸੋਪਰਾ ਬਣ ਕੇ ਬਾਰ ਬਾਰ ਫੋਨ ਨਾ ਕਰੂ ਮੈਂ ਕੋਈ ਕਿਸੇ ਦਾ ਰੇਪ ਨਹੀਂ ਕੀਤਾ ਕੋਈ ਕੁਝ ਨਹੀਂ ਕੀਤਾ ਹੈਗਾ ਠੀਕ ਆ ਘਰਾਂ ਦੀਆਂ ਲੜਾਈਆਂ ਨੇ ਇਹਨੇ ਪਹਿਲਾਂ ਵੀ ਵੀਡੀਓ ਬਣਵਾ ਕੇ ਇੱਕ ਲੁਧਿਆਣੇ ਦੇ ਨਾਮੀ ਪਰਿਵਾਰ ਦੇ ਮੁੰਡੇ ਨੂੰ ਸੁਸਾਇਡ ਕਰਵਾਇਆ ਸਾਰੇ ਲੁਧਿਆਣੇ ਨੂੰ ਪਤਾ ਸਾਰੇ ਲੁਧਿਆਣੇ ਨੂੰ ਇਹ ਗੱਲ ਪਤਾ ਪਰ ਕੋਈ ਇਹਨੇ ਬੋਲੋ ਬਰਾਬਰ ਬੋਲਣ ਦੀ ਹਿੰਮਤ ਤਾਂ ਨਹੀਂ ਰੱਖਦਾ ਵੀ ਇਹੇ ਗਾਂਧੀ ਬੋਲਦਾ ਜੇ ਲੜਾਈ ਹੋਣੀ ਹੁੰਦੀ 9 ਸਾਲ ਹੋ ਗਏ ਵਿਆਹ ਇਹਨੂੰ ਠੀਕ ਆ ਸਾਲ 2 ਸਾਲ 3 ਸਾਲ 4 ਸਾਲ 5 ਸਾਲ 6 ਸਾਲ ਚ ਹੋਣੀ 9 ਸਾਲ 8 ਸਾਲ ਦੇ ਵਿੱਚ ਲੜਾਈ ਹੋਊਗੀ ਸਾਡੀ ਲੜਾਈ 3-4 ਵਾਰ ਹੋਈ ਆ ਪਰ ਐਦਾਂ ਕਿਸੇ ਨਾਲ ਜੋੜਨਾ ਜਾਂ ਜਾਣ ਕੇ ਉਹਨੂੰ ਪੜਕਾਉਣਾ ਜਨਾਨੀ ਨੂੰ ਕੋਈ ਵੀ ਚਾਹੇ ਤੁਹਾਡੀ ਵਾਈਫ ਆ ਤੁਹਾਡੀ ਭੈਣ ਆ ਜਾਂ ਕੋਈ ਵੀ ਅਗਲਾ ਕਹੂਗਾ ਕਿ ਇਹਦੇ ਬਾਹਰ ਕਿਸੇ ਨਾਲ ਰਿਲੇਸ਼ਨ ਆ ਠੀਕ ਆ ਤਾਂ ਅਬ ਇਹ ਸਾਰੇ ਭੜਕਣਾ ਹੀ ਭੜਕਣਾ ਉੱਪਰ ਜੀ ਆਪਾਂ ਲੜੇ ਹੋਈਏ ਉਹ ਤਾਂ ਗੱਲ ਹੋਰ ਆ ਠੀਕ ਆ ਸੋ ਮੈਂ ਕਹਿਣ ਦੀ ਬੇਨਤੀ ਇਹ ਕਰਨੀ ਚਾਹਣਾ ਵੀ ਤੁਸੀਂ ਵੀ ਪਰਿਵਾਰ ਵਾਲੇ ਹਾਂ ਤਾਂ ਤਾਂ ਮੇਰੀ ਹਿੰਮਤ ਹੈਗੀ ਆ ਵੀ ਮੈਂ ਆਪਣੀ ਜਨਾਨੀ ਦੀ ਵੀਡੀਓ ਪਾਵਾਂ ਜਾਂ ਹਸਪੀਟਲਾਂ ਅੰਦਰ ਜਾ ਕੇ ਵੀਡੀਓ ਬਣਾ ਕੇ ਪਾਵਾਂ ਐਸ ਟਾਈਮ ਵੀ ਅਸੀਂ ਸਿੱਧੂ ਹਸਪੀਟਲ 'ਚ ਬੈਠਦੇ ਆਂ ਭਰਾ ਮੇਰਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਮੈਨੂੰ ਪਤਾ ਹਾਲ ਉਹਦੇ ਦੋਸਤ ਦੀ ਘਰ ਦੀ ਦੀ ਤੋਂ ਧਲਾਦੀਆਂ ਆਪਸ ਦੇ ਵਿੱਚ ਵੀ ਹਾਂ ਉਹਦੀ ਜ਼ਿਆਦਾ ਬਣਦੀ ਆ ਉਹ ਹੁਣ ਇਹ ਕਹਿ ਰਹੇ ਮੈਂ ਉਹਨੂੰ ਕਿਵੇਂ ਮੂੰਹ ਦਿਖਾਵਾਂ ਭੈਣ ਭਰਾ ਵਾਲਾ ਉਹਨਾਂ ਦਾ ਰਿਸ਼ਤਾ ਠੀਕ ਆ ਸਾਰੀਆਂ ਗੱਲਾਂ ਇਹਨੂੰ ਸਖਾਈਆਂ ਗਈਆਂ ਜੇ ਐਦਾਂ ਦਾ ਕੁਝ ਹੁੰਦਾ ਤਾਂ ਪਹਿਲਾਂ ਨਾ ਦੱਸਦੀ ਪਿਛਲੇ ਹਫ਼ਤੇ ਮੇਰੀ ਸਹੁਰਿਆਂ ਨਾਲ ਫੋਟੋ ਆ ਠੀਕ ਆ ਸਾਡਾ ਵਧੀਆ ਆਣ ਜਾਣਾ ਸਾਰਾ ਕੁਝ ਵਧੀਆ ਵਾ ਠੀਕ ਆ ਬਸ ਇੱਕ ਇਹ ਇਹਦੇ ਕੋਲ ਹੈ ਹੀ ਆ ਕੁਝ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਨਾ ਮੇਰੇ ਕੋਲੇ ਇਹਦੇ ਘਰਦਿਆਂ ਦੀਆਂ ਹੋਰ ਵਾਲੇ ਦਵਲੇ ਦੀਆਂ ਬਹੁਤ ਵੀਡੀਓ ਪਈਆਂ ਨੇ ਜੋ ਕਿ ਇਹਦੀਆਂ ਪਰਿਵਾਰਕ ਹੈ ਔਰ ਪਰਿਵਾਰ ਚ ਬੈਠ ਕੇ ਦੇਖਣ ਵਾਲੀਆਂ ਵੀ ਹੈਗੀਆਂ ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰਨਾ ਜਰਮਨ ਕਿ ਚਲਦਾ ਮੈਂ ਕਦੀ ਵੀ ਉਹ ਚੀਜ਼ ਨਹੀਂ ਕਰੂੰਗਾ ਕਿਉਂਕਿ ਮੇਰੇ ਲਈ ਇੱਕ ਲੇਡੀਜ਼ ਦੀ ਰਿਸਪੈਕਟ ਹੈ ਕਿਸੇ ਦਾ ਘਰ ਬਚਿਆ ਰਵੇ ਉਹ ਬਹੁਤ ਵੱਡੀ ਗੱਲ ਆ ਤੂੰ ਜੋ ਗੰਦ ਪਾਉਣਾ ਸੀ ਜੋ ਕਰਨਾ ਸੀ ਬੰਦਾ ਬੰਦਿਆਂ ਵਾਲੀ ਲੜਾਈ ਲੜਦਾ ਸਾਨੂੰ ਕਹਿੰਦਾ ਆਪਣੀ ਭੈਣ ਦਾ ਹੀ ਘਰ ਬਰਬਾਦ ਕਰਨਾ ਸੀ ਤਾਂ ਫੇਰ ਇਕੱਠੇ ਆ ਇੰਨੀ ਗੱਲ ਦੀ ਤੈਨੂੰ ਸ਼ਰਮ ਨਹੀਂ ਆਈ ਤੂੰ ਪਿਛਲੀ ਵੀਡੀਓ ਚ ਵੀ ਇਹ ਗੱਲ ਕਹਿ ਰਿਹਾ ਹਾਂ ਵੀ ਉਹ ਨੌਵੇਂ ਪਿਓ ਹਣੀ ਕਹਿੰਦਾ 20 ਦਿਨ ਰੁਕ ਜਾ 20 ਦਿਨ ਮੈਂ ਤਾਂ ਕਹਿੰਦਾ ਸੀਗਾ ਵੀ ਉਹਨੂੰ ਨੌਵਾਂ ਮਹੀਨਾ ਲੱਗਿਆ ਹੋਇਆ ਜਿਹੜਾ ਕਿ ਹਰੇਕ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੇਰੀ ਜਨਾਨੀ ਨੂੰ ਸਭ ਨੂੰ ਲੱਗਦਾ ਦੁਨੀਆ ਤੇ ਕੌੜਤਾਈ ਹੈ ਨਾ ਉਹ ਸਭ ਨੂੰ ਲੱਗਦਾ ਤੇ ਅਸੀਂ ਕਿੱਦਾਂ ਦੇ ਹੈਗੇ ਆ ਕਿੱਦਾਂ ਦੇ ਨਹੀਂ ਸਾਡੇ ਕੋਲ ਉਹ ਸਾਰਿਆਂ ਨੂੰ ਸਭ ਨੂੰ ਪਤਾ ਤੇ ਤੋ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਪਰ ਉਹ ਮਾੜਾ ਟਾਈਮ ਆਇਆ ਹੋਇਆ ਸੀਗਾ ਉਹਨੇ ਸਾਨੂੰ 2 ਮਹੀਨੇ ਬਾਅਦ ਹੀ ਦੱਸਿਆ ਵੀ ਇਦਾਂ ਗੱਲਬਾਤ ਹੋਈ ਸੀ ਮੇਰੇ ਤੋਂ ਗੁੱਸੇ 'ਚ ਉਹਨੇ ਵੀਡੀਓ ਬਣਵਾ ਲਈ ਘੁੰਮਣ ਸਾਹਿਬ ਵਕੀਲ ਸਾਹਿਬ ਦਾ ਨੰਬਰ ਦਿੱਤਾ ਵੀ ਇਹਨਾਂ ਨੂੰ ਫੋਨ ਕਰਕੇ ਇੱਥੇ ਕੇਸ ਕਰ ਦੇ ਇਹ ਹੁੰਦੇ ਨੇ ਯਾਰ ਦੋਸਤ ਯਾਰ ਦੋਸਤ ਜਿਹੜਾ ਨਾਲ ਮੇਰੇ ਕੋਈ ਰਹਿੰਦਾ ਹੋਊਗਾ ਜਾਂ ਤੁਹਾਡੇ ਨਾਲ ਰਹਿੰਦਾ ਹੋਊਗਾ ਉਹ ਘਰ ਦੀ ਦਾ ਫੋਨ ਕਰਨ ਕੋ ਵੱਡੀ ਗੱਲ ਨਹੀਂ ਹੈਗੀ ਕੋਈ ਵੱਡੀ ਗੱਲ ਨਹੀਂ ਹੈਗੀ ਅਗਲਾ ਪੁੱਛ ਲੈਂਦਾ ਕਿੱਥੇ ਨੇ ਕਿੱਥੇ ਨਹੀਂ ਫਿਰ ਤੁਸੀਂ ਉਹਨੂੰ ਮੈਨਿਪੂਲੇਟ ਕਰਕੇ ਆ ਕੁਝ ਕਰਾਉਣੇ ਸੋ ਜੋ ਮੈਂ ਸਚਾਈ ਸੀ ਸਾਹਮਣੇ ਰੱਖਦੀ ਆ ਮੈਂ ਆਪਣੇ ਪਰਿਵਾਰ ਨਾਲ ਆ ਖੁਸ਼ ਆ ਮੇਰੇ ਭਰਾ ਦਾ ਮੇਰੀ ਜਨਾਨੀ ਦਾ ਕਿਸੇ ਦਾ ਵੀ ਸਾਡਾ ਨੁਕਸਾਨ ਹੁੰਦਾ ਉਹਦਾ ਜ਼ਿੰਮੇਵਾਰ ਪ੍ਰਿੰਕਰ ਹੋਊਗਾ ਜੀ ਧੰਨਵਾਦ ਪਾਸੇ ਹਣੀ ਸੇਠੀ ਦੇ ਬੰਨੋ ਇਲਜ਼ਾਮ ਲਗਾਏ ਜਾ ਰਹੇ ਨੇ ਤਾਂ ਦੂਜੇ ਪਾਸੇ ਉਸ ਦੀ ਪਤਨੀ ਦਾ ਕਹਿਣਾ ਕਿ ਹਣੀ ਸੇਠੀ ਨੇ ਮੇਰੇ ਕਹਿ ਤੇ ਕੋਈ ਵੀ ਗਲਤ ਗੱਲਬਾਤ ਕਰਦੇ ਵਿੱਚ ਨਹੀਂ ਕੀਤੀ ਸੀ ਜਦੋਂ ਉਸਦੇ ਭਰਾ ਨੇ ਮੇਰੇ ਨਾਲ ਅਜਹੀ ਹਰਕਤ ਕੀਤੀ ਜਿਸ ਤੋਂ ਬਾਅਦ ਦੇਖਿਆ ਜਾ ਰਿਹਾ ਕਿ ਹਣੀ ਸੇਠੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋ ਰਿਹਾ ਵੀਡੀਓ ਪਾ ਕੇ ਸਪਸ਼ਟਿਕਨ ਦਿੱਤਾ ਜਾ ਰਿਹਾ ਤਾਂ ਦੂਜੇ ਪਾਸੇ ਘਰ ਖਰਾਬ ਹੋਣ ਦੀਆਂ ਗੱਲਾਂ ਵੀ ਕੀਤੀਆਂ